Rahul Gandhi ਨੂੰ ਸਰੋਪਾ ਪਾਉਣਾ ਗੁਨਾਹ ਹੋ ਗਿਆ। S G P C ਨੇ ਕਾਰਵਾਈ ਕੀਤੀ ਹੈ। ਸਰੋਪਾ ਪਾਉਣ ਵਾਲੇ ਚਾਹੇ ਉਹ ਗ੍ਰੰਥੀ ਹੋਵੇ, ਚਾਹੇ ਉੱਥੇ ਪ੍ਰਬੰਧਕ ਹੋਣ, ਆਖਰਕਾਰ ਦਾਦੀ ਦੇ ਗੁਨਾਹ ਦੀ ਸਜ਼ਾ ਜਾਂ ਆਪਾਂ ਕੀ ਕੀ ਦੋਸ਼ਾਂ ਦੀ ਸਜ਼ਾ ਪੋਤੇ ਨੂੰ ਦੇ ਦੇਣੀ, ਇਸ ਉੱਪਰ ਸਵਾਲ ਖੜੇ ਹੋ ਰਹੇ ਹੈ। ਤੇ ਆਖਰਕਾਰ ਧਰਮ ਦੇ ਵਿੱਚ ਬਾਦਲਾਂ ਦੀ ਰਾਜਨੀਤੀ ਕਿੰਨੀ ਕੁ ਕੰਮ ਕਰ ਰਹੀ ਹੈ? Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਇਸ ਵਕਤ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਮੇਰੇ ਨਾਲ ਮੌਜੂਦ ਹੈ, ਕਿਉਂਕਿ ਮਸਲਾ ਹੀ ਕੁਝ ਅਜਿਹਾ ਹੈ। ਪ੍ਰੋਫੈਸਰ ਸਾਹਿਬ, ਦਾਦੀ ਦੇ ਦੋਸ਼ਾਂ ਦੀ ਸਜ਼ਾ ਕਹਿੰਦੇ ਪੋਤੇ ਨੂੰ ਦੇ ਦੇਣੀ, ਅਲੱਗ-ਅਲੱਗ ਲੋਕੀ ਪੋਸਟਾਂ ਪਾ ਰਹੇ ਹੈਗੇ ਐ, ਜ਼ਿਕਰ ਕਰ ਰਹੇ ਆ ਸੂਬਾ ਸਰਹੰਦ ਦਾ, ਕਹਿੰਦੇ ਕਿ ਇਸ ਧਰਮ ਦੇ ਵਿੱਚ ਅਜਿਹਾ ਕਦੇ ਵੀ ਨਹੀਂ ਕੀਤਾ ਜਾਂਦਾ। ਤੁਸੀਂ ਕਿਵੇਂ ਸਮਝਦੇ ਹੋ ਕਿ Rahul Gandhi ਨੂੰ ਸਰੋਪਾ ਪਾਉਣ ਵਾਲਿਆਂ ਨੂੰ ਗੁਨਾਹਗਾਰ ਕਹਿ ਦੇਣਾ?
ਨਹੀਂ ਨਹੀਂ, ਇਹ ਤੇ ਦੇਖੋ ਇੱਕ ਪੋਲੀਟੀਕਲ ਲੜਾਈ ਹੋਈ ਸਿੱਖ ਰੈਡੀਕਲਸ ਦੀ ਗਵਰਨਮੈਂਟ ਆਫ ਇੰਡੀਆ ਦੇ ਨਾਲ। ਉਹ ਦਸ ਸਾਲ ਚੱਲੀ ਹੈ, ਉਹਦੇ ਆਪਣੇ ਰੈਪਰਕਸ਼ਨ ਸੀਗੇ, ਬਹੁਤ ਸਾਰੇ ਸਿੱਖ ਨੌਜਵਾਨ ਮਾਰੇ ਗਏ। ਅਲਟੀਮੇਟਲੀ ਉਹ ਇੱਥੇ ਹੋ ਨਿਬੜਿਆ ਕਿ ਗਵਰਨਮੈਂਟ ਆਫ ਇੰਡੀਆ ਨੇ, ਜਿਹਦੀ ਪ੍ਰਧਾਨ ਮੰਤਰੀ ਉਦੋਂ ਇੰਦਰਾ ਗਾਂਧੀ ਸੀਗੀ, ਉਹਨਾਂ ਫੈਸਲਾ ਕੀਤਾ ਕਿ ਅਸੀਂ ਇਸ ਨੂੰ ਬਾਈ ਪਾਵਰ ਡਿਮੋਲਿਸ਼ ਕਰਨਾ, ਕਿਉਂਕਿ ਭਿੰਡਰਾਂ ਵਾਲੇ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤ ਉੱਥੇ ਅਕਾਲ ਤਖਤ ਵਿੱਚ ਮੌਜੂਦ ਸੀ। ਉੱਥੇ ਉਹ ਜੋ ਵੀ ਭਿਆਨਕ ਹਮਲਾ ਹੋਇਆ ਉਹ ਬਹੁਤ ਹੀ ਅਕਹਿ ਤੇ ਦਰਦਨਾਕ ਸੀਗਾ। ਇੱਥੋਂ ਤੱਕ ਜਿਹੜੇ ਐਥੀਸਟ ਲੋਕ ਸੀਗੇ ਉਹ ਵੀ ਇਸ ਗੱਲ ਦਾ ਦਿਲ ਉਹਨਾਂ ਦਾ ਦਹਿਲਾ ਗਿਆ ਕਿ ਇਹ ਕਿਉਂ ਹੋਇਆ, ਇਸ ਪਵਿੱਤਰ ਸਥਾਨ ਤੇ ਨਹੀਂ ਸੀ ਹੋਣਾ ਚਾਹੀਦਾ। ਹੁਣ ਉਸ ਬਾਅਦ ਜੋ ਸਾਰੇ ਰੈਪਰਕਸ਼ਨ ਹੋਏ ਆਪਾਂ ਜਾਣਦੇ ਹਾਂ ਕਿ ਇੰਦਰਾ ਗਾਂਧੀ, ਫਿਰ ਇੰਦਰਾ ਗਾਂਧੀ ਦਾ ਮਰਡਰ ਹੋਣਾ, ਜਨਰਲ ਵੈਦਿਆ ਦਾ ਵੀ ਹੋਇਆ, ਹੋਰਨਾਂ ਦਾ ਵੀ ਕਈ ਇਸ ਤਰੀਕੇ ਨਾਲ ਹਮਲੇ ਹੋਏ। ਉਸ ਗੱਲ ਦਾ ਇੱਕ ਮਤਲਬ ਪਿੱਛੇ ਪੈ ਕੇ ਸਿੱਖ ਜਿਹੜੇ ਲੋਕ ਤੁਹਾਡੇ ਸਾਹਮਣੇ ਇੱਥੇ ਚੀਫ ਮਿਨਿਸਟਰ ਸਾਹਿਬ ਬੇਅੰਤ ਸਿੰਘ, ਉਹਨਾਂ ਦਾ ਵੀ ਮਰਡਰ ਹੋਇਆ, ਬਹੁਤ ਕੁਝ ਹੋਇਆ ਉਦੋਂ, ਉਸ ਲੜਾਈ ਦੇ ਵਿੱਚ ਬਹੁਤ ਕੁਝ ਹੋਇਆ। ਔਰ ਉਹਦਾ ਫਾਲ ਆਊਟ ਇਹ ਹੋਇਆ ਕਿ ਫਿਰ ਚੁਰਾਸੀ ਵਾਲੇ ਦੰਗੇ, ਜਦ ਰਾਜੀਵ ਗਾਂਧੀ ਨੇ ਉਹੋ ਜਿਹੀ ਇੱਕ ਸ਼ਬਦਾਵਲੀ ਵਰਤੀ ਜਿਹੜੀ ਇੱਕ ਰਾਜਨੀਤਿਕ ਨਹੀਂ ਸੀ, ਇੱਕ ਮਾਂ ਦੇ ਪੁੱਤ ਵੱਲੋਂ ਇੱਕ ਇਹੋ ਜਿਹੀ ਗੱਲ ਕਹਿਣੀ ਜਿਹੜਾ ਜਿਹਦੀ ਮਾਂ, ਉਹ ਪ੍ਰਾਈਮ ਮਿਨਿਸਟਰ ਨਹੀਂ, ਮਾਂ ਉਹਦੀ ਜਦੋਂ ਮਰਡਰ ਹੋ ਜਾਂਦੀ ਹੈ ਤੇ ਉਹਦੀ ਵੱਲੋਂ ਇਸ ਕਿਸਮ ਦਾ ਕਰ ਦੇਣਾ, ਉਹ ਇੱਕ ਨਦਾਨਗੀ ਚੋਂ ਇਹ ਹੋਇਆ ਕਿ ਬਹੁਤ ਜਿਹੜਾ ਪਹਿਲਾਂ ਹੀ ਇੰਨਾ ਪਾੜਾ ਪਿਆ ਸੀ ਉਹ ਹੋਰ ਪੈ ਗਿਆ। ਹੁਣ ਇਹ ਸਾਰੀ ਇੱਕ ਸਟੋਰੀ ਜਦੋਂ ਏਡੀ ਵੱਡੀ ਬਣ ਜਾਂਦੀ ਹੈ, ਜਾਣੀ ਇੱਕ ਐਡਾ ਵੱਡਾ ਰਾਜਨੀਤਿਕ ਉਥਲ ਪੁਥਲ ਹੋ ਜਾਂਦੀ ਹੈ, ਔਰ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਉਹ ਦਹਾਕਾ ਭਰ ਤੇ ਘੱਟੋ ਘੱਟ ਚੱਲਦੀ ਰਹੀ।
ਚਾਹੀਦਾ ਇਹ ਸੀਗਾ ਕਿ ਕਾਂਗਰਸ ਨੂੰ ਜਦੋਂ ਹੀ ਮੌਕਾ ਪੈ ਕੇ, ਖਾਸ ਕਰਕੇ ਜਦੋਂ ਰਾਜੀਵ ਗਾਂਧੀ ਚਾਰ ਸੌ ਤੋਂ ਵੱਧ ਸੀਟਾਂ ਲੈ ਕੇ ਆ ਗਏ ਪਾਰਲੀਮੈਂਟ 'ਚ, ਔਰ ਲਈਆਂ ਵੀ ਇਸ ਕਰਕੇ ਕਿ ਦੇਖੋ ਜੀ ਉਹਨਾਂ ਨੇ ਬਹੁਤ ਆਪਣੀ ਬਹਾਦਰੀ ਦਿਖਾਈ ਐਂਟੀ ਮਾਈਨੋਰਿਟੀ ਆਪਣਾ ਸਟੈਂਡ ਲੈ ਕੇ। ਠੀਕ ਹੈ, ਸਾਨੂੰ ਆਪਣੇ ਉਹਦੇ ਤੇ ਬਹੁਤ ਜਹਾਂ ਜਾਨਾਂ ਹੂਲਣੀਆਂ ਪਈਆਂ, ਬਹੁਤ ਤਸ਼ੱਦਦ ਹੋਏ, ਜਿਹੜੇ ਲੋਕਾਂ ਦੇ ਘਰ ਫੂਕੇ ਗਏ ਜਾਂ ਪਰਿਵਾਰਕ ਮੈਂਬਰਾਂ ਨਾਲ ਤਸ਼ੱਦਦ ਹੋਇਆ, ਇਹ ਜਿਸ ਤਨ ਲੱਗੇ ਸੋ ਤਨ ਜਾਣੇ, ਆਪਾਂ ਤੇ ਗੱਲਾਂ ਕਰ ਸਕਦੇ ਹਾਂ। ਪਰ ਸਵਾਲ ਪਤਾ ਕੀ ਹੁੰਦਾ ਆ, ਉਦੋਂ ਇਹ ਚਾਹੀਦਾ ਇਹ ਸੀਗਾ ਕਿ ਠੰਡ ਠੰਡੌਲੇ ਤੋਂ ਬਾਅਦ ਸਾਲ, ਦੋ ਸਾਲ, ਤਿੰਨ ਸਾਲ ਬਾਅਦ ਕੋਈ ਕਮਿਸ਼ਨ ਬਣਦਾ, ਸਾਰੀ ਗੱਲ ਦੀ ਤਹਿਕੀਕਾਤ ਹੁੰਦੀ, ਤਾਂ ਕਿ ਹੌਲੀ ਹੌਲੀ ਉਹ ਜਿਹੜੇ ਜ਼ਖਮ ਆ, ਜਿਹੜਾ ਪਾੜਾ ਪੈ ਗਿਆ, ਉਸ ਦੇ ਉਸ ਨੂੰ ਕਿਵੇਂ ਭਰਿਆ ਜਾਏ ਤੇ ਕੋਈ ਕਲੋਜ਼ਰ ਰਿਪੋਰਟ ਹੋਏ। ਇੱਥੋਂ ਤੱਕ ਕਿ ਉੱਥੋਂ ਛੱਡ ਦਿਓ, ਯਾਨੀ ਰਾਜੀਵ ਗਾਂਧੀ ਵਾਲੀ ਛੱਡ ਦਿਓ ਗੱਲ, ਉਦੋਂ ਬਾਅਦ ਸਰਕਾਰਾਂ ਬਣੀਆਂ, ਕਾਂਗਰਸ ਦੀਆਂ ਕਿੰਨੀ ਵਾਰੀ ਸਰਕਾਰਾਂ ਬਣੀਆਂ, ਘੱਟੋ ਘੱਟ ਦਸ ਸਾਲ ਤੇ ਚਲੋ ਉਹ ਤੇ ਪੰਜਾਬੀ ਹੈ, ਸਿੱਖ ਵੀ ਸੀਗੇ ਡਾਕਟਰ ਮਨਮੋਹਨ ਸਿੰਘ, ਉਹਨਾਂ ਨੂੰ ਤੇ ਇਸ ਸਾਰੀ ਚੀਜ਼ ਦਾ ਅੰਦਰੂਨਾ ਅੰਦਰੂਨੀ ਤੌਰ ਤੇ, ਧਾਰਮਿਕ ਤੌਰ ਤੇ, ਸਪਿਰਚੁਅਲ ਤੌਰ ਤੇ ਵੀ ਪਤਾ ਸੀ, ਉਹੋ ਹੀ ਕੋਈ ਕਮਿਸ਼ਨ ਬਣਾ ਦਿੰਦੇ, ਉਹ ਕੋਈ ਇਹੋ ਜਿਹਾ ਹੋਇਆ ਨਹੀਂ। ਇਹ ਜਿਹੜੀ ਪ੍ਰੋਬਲਮ ਹੈ ਨਾ, ਜਿਹੜੀ ਬਾਰ-ਬਾਰ ਉੱਠਦੀ ਹੈ, ਉਹ ਇਸ ਗੱਲ ਤੋਂ ਉੱਠਦੀ ਹੈ ਕਿ ਆਪਾਂ ਕਦੀ ਵੀ ਉਸ ਸਾਰੇ ਪਾੜੇ ਨੂੰ ਭਰਨ ਦੀ ਰਾਜਨੀਤਿਕ ਤੌਰ ਤੇ ਕੋਸ਼ਿਸ਼ ਨਹੀਂ ਕੀਤੀ। ਉਹ ਹੋ ਸਕਦਾ ਆ ਪੰਜਾਬ ਦੇ ਵਿੱਚ ਕਾਂਗਰਸ ਦੇ ਕੁਝ ਲੀਡਰਾਂ ਦੀ ਇਹੋ ਜਿਹੀ ਸਲਾਹ Rahul Gandhi ਨੂੰ ਕਿ ਨਹੀਂ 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 ਆਪਾਂ ਨਹੀਂ ਇਹ ਕਰਨਾ, ਆਪਾਂ ਤੇ ਥੱਲੇ ਪੈ ਜਾਂਗੇ ਜਾਂ ਸਾਡਾ ਘਟਾ ਹੋ ਜੂ, ਅਸੀਂ ਤੇ ਫਿਰ ਇੰਜ ਸਾਡੀ ਸਾਨੂੰ ਰਾਜਨੀਤਿਕ ਤੌਰ ਤੇ ਬਹੁਤ ਨੁਕਸਾਨ ਹੋ ਜੂ, ਇਸ ਕਿਸਮ ਦਾ ਹੋ ਸਕਦਾ। ਜਾਂ ਦਿੱਲੀ 'ਚ ਬੈਠੀਆਂ ਕੁਝ ਸ਼ਕਤੀਆਂ ਵੀ ਜਿਹੜੀਆਂ ਉਦੋਂ ਅੱਗੇ ਹੋ ਕੇ ਉਸ ਚੁਰਾਸੀ ਦੇ ਕਤਲੇਆਮ ਨੂੰ ਉਹਨਾਂ ਨੇ ਲੀਡ ਕੀਤਾ, ਜਾਂ ਉਹ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਉਹ ਇਸ ਕਿਸਮ ਦੇ ਜ਼ਾਲਮਾਨਾ ਪਿਕਚਰ ਆ, ਉਹਨਾਂ ਦੇ ਨਾਲ ਉਹਨਾਂ ਦੀ ਮਤਲਬ ਬਹਿਣੀ ਉੱਠਣੀ ਹੋਵੇ, ਗੱਲਾਂ ਕੁਝ ਵੀ ਹੋਣ, ਚਾਹੀਦਾ ਇਹ ਸੀ। ਪਰ ਹੁਣ ਇੱਕ ਸਮਾਂ ਬਦਲ ਗਿਆ, ਦੋ ਹਜ਼ਾਰ ਚੌਦਾਂ ਤੋਂ ਬਾਅਦ ਸਮਾਂ ਬਹੁਤ ਬਦਲਿਆ। ਇੱਥੇ ਇੱਕ ਲਗਾਤਾਰ ਦੇਸ਼ ਦੇ ਵਿੱਚ ਸੰਵਿਧਾਨ ਤੋਂ ਪਰਾਂ ਇੱਕ ਹਿੰਦੂਤਵਾ ਫੋਰਸੇਜ, ਸ਼ਕਤੀਆਂ ਜਿਹੜੀ ਤੇਰ ਮੇਰ ਸਮਾਜ ਚ ਪਾੜਾ, ਅੱਗ ਲਾਊ ਗੱਲਾਂ, ਨਫ਼ਰਤ ਦੀਆਂ ਗੱਲਾਂ, ਇਹ ਸਾਰੀਆਂ ਗੱਲਾਂ ਜਦੋਂ ਚੱਲ ਰਹੀਆਂ, ਧਾਰਮਿਕ ਜਨੂਨੀਪਣ, ਇਹ ਇੱਕ ਨਵਾਂ ਦੌਰ ਦੇ ਵਿੱਚ ਸਾਡੇ ਦੇਸ਼ ਦੀ ਰਾਜਨੀਤੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਪਈ ਹੈ। ਉਹ ਹੌਲੀ ਹੌਲੀ ਵੱਧਦੀ ਵੱਧਦੀ ਸਾਨੂੰ ਇੰਜ ਲੱਗਦਾ ਕਿ ਜੇ ਡੈਮੋਕ੍ਰੇਸੀ ਨੂੰ ਬਚਾਉਣਾ, ਜਿਹੋ ਜਿਹੀ ਵੀ ਟੁੱਟੀ ਭੱਜੀ ਨਾਮ ਨਿਹਾਦ ਕਹਿ ਲਓ, ਜਾਲੀ ਜਾਂ ਅਸਲੀ ਕਹਿ ਲਓ, ਜਿਹੋ ਜਿਹੀ ਵੀ ਡੈਮੋਕ੍ਰੇਸੀ ਹੈ, ਜਿੰਨਾ ਕੁ ਵੀ ਕਾਇਦਾ ਕਾਨੂੰਨ ਇੱਥੇ ਚੱਲਦਾ, ਬਹੁਤ ਸਾਰੇ ਦੇਸ਼ਾਂ ਨਾਲ ਫਿਰ ਵੀ ਅਸੀਂ ਬਹੁਤ ਵਧੀਆ ਆ, ਇਹੋ ਜਿਹੀ ਗੱਲ ਨਹੀਂ ਹੈ, ਪਰ ਉਸ ਦਾ ਜਿਵੇਂ ਸਾਰੇ ਅਦਾਰਿਆਂ ਦਾ ਤਹਿਸ ਨਹਿਸ ਹੋ ਰਿਹਾ, ਜੇ ਉਸ ਨੂੰ ਕੋਈ ਇਸ ਵੇਲੇ ਚੁਣੌਤੀ ਦੇ ਰਿਹਾ ਇੰਡੀਆ ਦਾ ਬਲਾਕ, I N D I A the block, ਜਾਂ ਉਹਦੇ 'ਚ Rahul Gandhi ਇਨ ਪਰਸਨ, ਸਾਨੂੰ ਇਹਨਾਂ ਹਾਲਾਤਾਂ 'ਚ ਉਸ ਨੌਜਵਾਨ ਤੋਂ ਕੋਈ ਉਮੀਦ ਨਜ਼ਰ ਆਉਂਦੀ ਆ। ਕਾਂਗਰਸ ਪਾਰਟੀ ਕਰਕੇ ਨਹੀਂ, ਕਾਂਗਰਸ ਦੇ ਇਤਿਹਾਸ ਕਰਕੇ ਨਹੀਂ, ਕਾਂਗਰਸ ਦਾ ਉਹ ਕਾਂਗਰਸ ਜਾਣੇ ਜਾਂ ਕਾਂਗਰਸ ਦੇ ਲੀਡਰ ਜਾਣਨ, ਪਰ ਜਿਸ ਤਰੀਕੇ ਨਾਲ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਇਹ ਨੌਜਵਾਨ ਮੈਦਾਨ 'ਚ ਉਤਰਿਆ ਔਰ ਕਸਮ ਖਾਧੀ ਹੈ ਕਿ ਮੈਂ ਡਟ ਕੇ ਇਸ ਡੈਮੋਕ੍ਰੇਸੀ ਜਿਹੜੀ ਸਾਡੇ ਇੱਕ ਲੰਬਾ ਇਤਿਹਾਸ ਆ ਹੁਣ ਇਹਨਾਂ ਦਾ ਆਜ਼ਾਦੀ ਤੋਂ ਬਾਅਦ, ਉਸ ਨੂੰ ਕਮਜ਼ੋਰ ਹੋਣ ਦੀਆਂ ਜਿਹੜੀਆਂ ਸ਼ਕਤੀਆਂ ਕਮਜ਼ੋਰ ਕਰ ਰਹੀਆਂ, ਉਹਦਾ ਮੁਕਾਬਲਾ ਕਿਵੇਂ ਕਰਨਾ, ਉਹ ਮੈਦਾਨ 'ਚ ਉਤਰ ਕੇ ਉਹ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਪੈਦਲ ਯਾਤਰਾ ਛੇ ਮਹੀਨੇ ਕਰਦੇ ਰਹਿਣਾ, ਇੱਕ ਐਲੀਟ ਪਰਿਵਾਰ ਦੇ ਪਲੇ ਹੋਏ ਪ੍ਰਿੰਸ ਵਾਂਗੂ, ਇਹ ਛੋਟੀਆਂ ਗੱਲਾਂ ਨਹੀਂ ਹੈਗੀਆਂ। ਔਰ ਉਸ ਦਾ ਅਸਰ ਵੀ ਦੇਸ਼ ਦੇ ਵਿੱਚ ਦੇਖਣ ਨੂੰ ਮਿਲਿਆ। ਮੇਰਾ ਤੇ ਸਿਰਫ ਇਹ ਕਹਿਣਾ ਕਿ ਹੁਣ ਉਹ ਜਿਹੜੇ ਆਸ਼ੂ ਜੀ ਪੁਰਾਣੀ ਸਾਰੀ ਕਹਾਣੀ ਆ, ਇੱਕ ਤੇ ਕਾਂਗਰਸ ਦਾ ਕਸੂਰ ਆ, ਦੂਜੇ ਪਾਸੇ ਜਦੋਂ ਆ ਗਿਆ ਜਾਂ ਬਾਰ-ਬਾਰ ਆਉਂਦਾ ਆ ਜਾਂ ਉਹਦਾ ਦਿਲ ਕਰਦਾ ਕਿ ਮੈਨੂੰ ਸਿੱਖਾਂ ਦੇ ਵਿੱਚ ਮੈਂ ਆਪਣੀ ਭੁੱਲ ਬਖਸ਼ਾਉਣ, ਜਿਹੜੀ ਦਾਦੀ ਨੇ ਭੁੱਲ ਕੀਤੀ ਜਾਂ ਉਦੋਂ ਬਾਅਦ ਉਹਨਾਂ ਦੇ ਪਿਤਾ ਜੀ ਵੱਲੋਂ ਵੀ ਹੋਈ, ਉਹ ਭੁੱਲ ਬਖਸ਼ਾਉਣ ਦੀ ਨਿਸ਼ਚਾ ਦੇ ਨਾਲ ਆਉਂਦਾ ਔਰ ਉਹ ਆ ਕੇ ਦਰਬਾਰ ਸਾਹਿਬ ਦੇ ਵਿੱਚ ਸੇਵਾ ਵੀ ਕਰਦੇ ਆ, ਨਤਮਸਤਕ ਹੁੰਦੇ ਆ। ਹੁਣ ਵੀ ਬੁੱਢਾ ਸਾਹਿਬ ਗੁਰਦੁਆਰਾ ਜਿਹੜਾ ਆ ਰਾਮ ਉੱਥੇ ਰਮਦਾਸ ਦੇ ਵਿੱਚ ਅਜਨਾਲੇ 'ਚ, ਉੱਥੇ ਵੀ ਉਹਨਾਂ ਨੇ ਪੰਜਾਬੀਆਂ ਦੇ ਭਲੇ ਦੀ, ਪੰਜਾਬੀਆਂ ਦਾ ਜਿਹੜਾ ਹੁਣ ਨੁਕਸਾਨ ਹੋਇਆ ਇਹਦੇ ਚੋਂ ਉੱਭਰਨ ਦੀ, ਪਰਮਾਤਮਾ ਸ਼ਕਤੀ ਦੇ ਇਸ ਕਿਸਮ ਦੀ, ਕੋਈ ਪਾਰਟੀ ਲਈ ਨਹੀਂ, ਕੋਈ ਨਿੱਜੀ ਲਈ ਨਹੀਂ, ਕੋਈ ਪਰਿਵਾਰ ਲਈ ਨਹੀਂ, ਕੋਈ ਇਹੋ ਜਿਹੀ ਅਰਦਾਸ ਨਹੀਂ ਹੋਈ। ਕੱਲ ਕੋਈ ਕਾਂਗਰਸੀ ਸਪੋਕਸਮੈਨ ਦੱਸ ਰਿਹਾ ਸੀ ਜਿਹੜਾ ਉੱਥੇ ਵਿੱਚ ਸੀ। ਹੁਣ ਸਵਾਲ ਪਤਾ ਕੀ ਹੈਗਾ ਕਿ ਕੀ ਅਸੀਂ ਆਪਣੇ ਸੌੜੇ ਤੁਰੰਤ ਵਾਲੇ ਨਿੱਜੀ ਪਾਰਟੀਆਂ ਦੇ ਲੀਡਰਾਂ ਦੇ ਹਿੱਤਾਂ ਨੂੰ ਅੱਗੇ ਰੱਖਣਾ ਜਾਂ ਦੇਸ਼ ਦੇ ਲੋਕਾਂ ਨੂੰ, ਦੇਸ਼ ਦੇ ਸੰਵਿਧਾਨ ਨੂੰ, ਇਸ ਦੇਸ਼ ਦੇ ਕਾਨੂੰਨ ਨੂੰ ਔਰ ਇਸ ਨੂੰ ਜਿਹੜੇ ਪੈਦਾ ਹੋ ਰਹੇ ਖਤਰੇ ਆ ਉਹਦਾ ਮੁਕਾਬਲਾ ਕਿਵੇਂ ਕਰਨਾ, ਉਹਨੂੰ ਅੱਗੇ ਰੱਖਣਾ। ਜੇ ਤੇ ਇਹ ਸਾਡੇ ਮਨ ਵਿੱਚ ਹੈਗਾ ਕਿ ਅਸੀਂ ਦੇਸ਼ ਨੂੰ ਅੱਗੇ, ਦੇਸ਼ ਦੇ ਸੰਵਿਧਾਨ ਨੂੰ ਅੱਗੇ, ਦੇਸ਼ ਦੀ ਡੈਮੋਕ੍ਰੇਸੀ ਨੂੰ ਅੱਗੇ, ਲੋਕ ਆਵਾਜ਼ ਨੂੰ, ਲੋਕ ਹੱਕ ਹਕੂਕ ਨੂੰ ਜਿਹੜੇ ਲੜ ਕੇ ਕੁਰਬਾਨੀਆਂ ਦੇ ਕੇ ਲੱਖਾਂ ਨੇ ਖੂਨ ਡੋਲ ਕੇ ਲਏ ਹੈ, ਉਸ ਨੂੰ ਖਤਰਾ ਜੇ ਮਹਿਸੂਸ ਹੋ ਰਿਹਾ ਤਾਂ ਫੇਰ ਸਾਨੂੰ ਕੋਈ ਹੋਰ ਰਸਤਾ ਅਪਣਾਉਣਾ ਪਊ। ਇਹ ਨਹੀਂ ਕਿ ਜੇ ਸਰੋਪਾ ਦੇ ਦਿੱਤਾ ਤਾਂ ਫੇਰ ਹੁਣ ਆਪਾਂ ਇੰਨੇ ਕੱਟੜ ਹੋ ਜਾਈਏ ਕਿ ਨਾ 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 ਨਾ। ਵਿੱਚੋਂ ਹੀ ਸ਼੍ਰੋਮਣੀ ਅਕਾਲੀ ਦਲ ਚੋਂ ਆਸ਼ੂ ਜੀ ਮੈਨੂੰ ਥੋੜੀ ਹੈਰਾਨੀ ਵੀ ਹੋਈ ਹੈ, ਉਹ ਬੰਦੇ ਵੀ ਜਿਹੜੇ ਨਾਰਮਲੀ ਇਸ ਤਰੀਕੇ ਨਾਲ ਰਿਐਕਟ ਨਹੀਂ ਕਰਦੇ, ਪਰ ਇਸ ਇਸ਼ੂ ਤੇ ਇੰਜ ਬਹੁਤ ਜ਼ਹਿਰੀਲੀਆਂ ਗੱਲਾਂ ਸੁਣਨ ਨੂੰ, ਦੇਖਣ ਨੂੰ, ਪੜ੍ਹਨ ਨੂੰ ਸਾਹਮਣੇ ਸੋਸ਼ਲ ਮੀਡੀਆ ਤੇ ਮਿਲੀਆਂ, ਮੈਨੂੰ ਉਸ ਗੱਲ ਤੇ ਅਫਸੋਸ ਹੈਗਾ। ਪਰ ਇਹਦੇ ਚ ਲਾਸਟ ਗੱਲ ਮੈਂ ਕਹਿਣੀ ਚਾਹੁੰਦਾ, ਪਰ ਇੱਥੇ ਇੱਕੋ ਹੀ ਟੈਕਨੀਕਲ ਪੁਆਇੰਟ ਇਹ ਆ ਜਿਹੜਾ ਐਸਜੀਪੀਸੀ ਵੱਲੋਂ ਦੱਸਿਆ ਗਿਆ ਬਾਰ-ਬਾਰ ਚੈਨਲਾਂ ਦੇ ਉੱਤੇ, ਕੱਲ ਗਰੇਵਾਲ ਜੀ ਵੀ ਉਹਨਾਂ ਦੇ ਸਪੋਕਸਪਰਸਨ ਦੱਸ ਰਹੇ ਸੀਗੇ ਕਿ ਦੇਖੋ ਜੀ, ਅੰਤਰਿਮ ਕਮੇਟੀ ਨੇ ਇਹ ਫੈਸਲਾ ਕੀਤਾ ਸੀ ਕਿ ਕਿਸੇ ਵੀ ਵੀਆਈਪੀ ਨੂੰ, ਕਿਸੇ ਵੀ ਪੋਲੀਟੀਕਲ ਲੀਡਰ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਸਰੋਪਾ ਨਹੀਂ ਦਿੱਤਾ ਜਾਊਗਾ। ਉਹਨਾਂ ਦਾ ਆਪਣਾ ਫੈਸਲਾ, ਅਸੀਂ ਤੇ ਕੁਝ ਨਹੀਂ ਉਹਦੇ ਚ ਕਹਿ ਸਕਦੇ, ਅੰਦਰੂਨੀ ਧਾਰਮਿਕ ਮਾਮਲੇ ਆ। ਪਰ ਉੱਥੇ ਵੀ ਇਹ ਸਵਾਲ ਖੜਾ ਹੁੰਦਾ ਆ ਕਿ ਚਲੋ ਇਸ ਗੱਲ ਤੇ ਤੇ ਤੁਸੀਂ ਐਕਸ਼ਨ ਲੈ ਲਿਆ, ਕਿਉਂਕਿ ਇੱਕ ਵੀਆਈਪੀ ਨੂੰ ਦਾ ਇਸ ਕਿਸਮ ਦਾ ਪਰਿਵਾਰਕ ਪਿਛੋਕੜ ਸੀ ਕਿ ਤੁਸੀਂ ਉੱਥੇ ਸਰੋਪਾ ਕਿਉਂ ਦਿੱਤਾ, ਉਸ ਕਰਕੇ ਐਕਸ਼ਨ ਲਿਆ। ਪਰ ਹੁਣ ਇੱਥੇ ਜਿਹੜੀ ਪੰਥਕ ਪੋਲਿਟਿਕਸ ਹੈ ਤੇ ਪੰਥਕ ਧਾਰਮਿਕ ਜਿਹੜੀ ਇੰਸਟੀਟਿਊਸ਼ਨ ਹੈ, ਇਹਨਾਂ ਦੋਵਾਂ ਨੂੰ ਅਲੱਗ ਕਰ ਕਿਵੇਂ ਕਰੋਗੇ? ਜਿਹੜਾ ਮੀਰੀ ਪੀਰੀ ਦਾ ਸਾਡਾ ਫੰਡਾਮੈਂਟਲ ਪ੍ਰਿੰਸੀਪਲ ਹੈ ਕਿ ਉਸ ਨੂੰ ਜਦੋਂ ਤੁਸੀਂ ਨਾਲੋਂ ਨਾਲ ਲੈ ਕੇ ਚੱਲਦੇ ਆ, ਤਾਂ ਅੱਧੇ ਬੰਦੇ ਤੇ ਐਸਜੀਪੀਸੀ ਚ ਇਸ ਤਰ੍ਹਾਂ ਦੇ ਹੈਗੇ ਕਿ ਜਿਹੜੇ ਅਕਾਲੀ ਦਲ ਦੇ ਲੀਡਰ ਵੀ ਹੈ ਤੇ ਐਸਜੀਪੀਸੀ ਦੇ ਮੈਂਬਰ ਵੀ ਹੈਗੇ, ਔਰ ਕੋਈ ਉਹਦੇ ਚ ਮਨਾਹੀ ਨਹੀਂ, ਕੋਈ ਉਹਦੇ ਚ ਕਿਸੇ ਕਿਸਮ ਦੀ ਲੀਗਲ ਕੋਈ ਜਿਹੜੀ ਕਾਨੂੰਨਨ ਮਨਾਹੀ ਨਹੀਂ ਹੈ, ਕੋਈ ਕਾਨੂੰਨਨ ਅਵਗਿਆ ਨਹੀਂ ਹੈ। ਇਸ ਕਰਕੇ ਜੇ ਇੰਜ ਹੋ ਸਕਦਾ, ਉਹਦੇ ਚ ਕਾਂਗਰਸ ਵਾਲੇ ਵੀ ਖੜੇ ਹੋ ਸਕਦੇ, ਉਹਦੇ ਚ ਬੀਜੇਪੀ ਵਾਲੇ ਵੀ ਐਸਜੀਪੀਸੀ ਦੇ ਮੈਂਬਰ ਖੜੇ ਹੋ ਸਕਦੇ, ਉਹ ਚ ਆਜ਼ਾਦ ਵੀ ਖੜੇ ਆ, ਬੀਐਸਪੀ ਦੇ, ਜੋ ਮਰਜ਼ੀ ਕਾਮਰੇਡ ਖੜੇ ਹੋ ਸਕਦੇ ਜਿਨ੍ਹਾਂ ਦਾ ਜੀ ਕਰਦਾ। ਇਸ ਕਰਕੇ ਜਦੋਂ ਉਹੀ ਬੰਦੇ ਆ ਕੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ 'ਚ ਵੀ ਬੈਠਣਗੇ ਵਰਕਿੰਗ ਕਮੇਟੀ 'ਚ, ਉਧਰੋਂ ਐਸਜੀਪੀਸੀ ਦੇ ਨੇਤਾ ਵੀ ਹੋਣਗੇ, ਅਹੁਦੇਦਾਰ ਵੀ ਹੋਣਗੇ, ਇਸ ਚੀਜ਼ਾਂ ਦਾ ਸੌਰਟ ਆਊਟ ਕਿਵੇਂ ਕਰੋਗੇ ਫਿਰ? ਇਸ ਕਰਕੇ ਮੈਨੂੰ ਲੱਗਦਾ, ਹਾਂਜੀ
ਨਹੀਂ ਪ੍ਰੋਫੈਸਰ ਸਾਹਿਬ, ਜੇਕਰ ਐਸਜੀਪੀਸੀ ਦੇ ਤਰਕ ਦੀ ਗੱਲ ਕਰ ਲਈਏ, ਤੁਸੀਂ ਕਿਹਾ ਕਿ ਉਹ ਬੁਲਾਰੇ ਦੇ ਰਹੇ ਆ ਤਰਕ, ਤੇ ਸੁਖਬੀਰ ਸਿੰਘ ਬਾਦਲ ਵੀ ਫਿਰ ਸਿਆਸੀ ਲੀਡਰ ਹੈਗੇ ਆ, ਹੋਰ ਬਹੁਤ ਸਾਰੇ ਅਜਿਹੇ ਪਾਰਟੀ ਦੇ ਵਿੱਚ ਸਿਆਸੀ ਲੀਡਰ ਹੈ ਤੇ ਵੀਆਈਪੀ ਵੀ ਹੈਗੇ ਆ, ਤੇ ਉਹ ਲੋਕ ਵੀ ਹੈਗੇ ਆ ਜਿਨ੍ਹਾਂ ਉੱਪਰ ਬੇਅਦਬੀਆਂ ਦੇ ਦੋਸ਼ ਲੱਗਦੇ ਰਹੇ ਆ, ਫਿਰ ਇਹਦਾ ਮਤਲਬ ਕਿ ਉਹਨਾਂ ਨੂੰ ਸਰੋਪੇ ਵੀ ਨਹੀਂ ਦਿੱਤੇ ਜਾਣਗੇ?
ਚਲੋ ਦੇਖੋ, ਦੋ ਗੱਲਾਂ ਫੇਰ ਆ ਇੱਥੇ। ਸਾਡਾ ਨਾ ਮਾਮਲਾ ਬੜਾ ਕੰਪਲੈਕਸ ਰਹਿੰਦਾ ਜਿਹੜੀ ਏਸ਼ੀਅਨ ਪੋਲਿਟਿਕਸ ਆ। ਜਿਹੜੇ ਤੇ ਬੇਅਦਬੀਆਂ ਦੇ ਦੋਸ਼ ਲੱਗੇ ਤੇ ਉਹ ਜਿਹੜੇ ਧਾਰਮਿਕ ਦੋਸ਼ ਲੱਗੇ, ਉਹਨਾਂ ਦਾ ਤੇ ਨਿਰਵਾਣ ਹੁਣ ਹੋ ਚੁੱਕਾ, ਕਿਉਂਕਿ ਉਹਨਾਂ ਦੀ ਅਰਦਾਸ ਹੋ ਗਈ, ਤਨਖਾਹ ਲੱਗ ਗਈ, ਉਹ ਤੇ ਬਿਲਕੁਲ ਦੇਗ ਤਿਆਰ ਹੋ ਕੇ ਹੋ ਗਈ ਤੇ ਉਹਨਾਂ ਨੂੰ ਸਰਟੀਫਿਕੇਟ ਵੀ ਮਿਲ ਗਏ।
ਨਹੀਂ, ਸਰਟੀਫਿਕੇਟ ਮਿਲ ਗਏ, ਨਿਬੜਿਆ ਨਹੀਂ, ਪਰ ਉਹ ਨਿਬੜਿਆ ਨਹੀਂ, ਉਹ ਚੱਲ ਰਿਹਾ ਹੈ। ਸੱਤ ਮੈਂਬਰੀ ਕਮੇਟੀ ਬਣੀ ਸੀ, ਪੰਜ ਮੈਂਬਰੀ ਕਮੇਟੀ ਬਣੀ ਸੀ, ਉਸ ਤੋਂ ਬਾਅਦ ਕੁਝ ਨਹੀਂ ਹੋਇਆ ਬਣਿਆ ਹੁੰਦਾ।
ਨਹੀਂ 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 ਜਿਹੜੇ ਤੇ ਦੋਸ਼ ਸੀਗੇ, ਦੋਸ਼, ਉਹ ਗੱਲ ਉਹ ਗੱਲ ਦੋਸ਼ ਮੁਕਤ ਹੋ ਗਏ, ਧਾਰਮਿਕ ਦੋਸ਼ ਲੱਗਦੇ ਸੀ ਜਿਹੜੇ, ਉਹਦੇ ਤੋਂ ਉਹ ਮੁਕਤ ਹੋ ਗਏ। ਪਰ ਜਿਹੜਾ ਰਹਿ ਗਿਆ ਪਾਰਟ ਜਿਹੜਾ, ਉਹ ਇੱਕ ਅਲੱਗ ਜਿਹੜੇ ਸੱਤ ਮੈਂਬਰੀ ਕਮੇਟੀ ਬਣ ਗਈ ਹੈ, ਉਹਨਾਂ ਦੇ ਆਪਣੇ ਦੋਸ਼ ਆ ਦੋ ਦਸੰਬਰ ਦੇ ਕਿ ਉਹਨਾਂ ਨੇ ਫਾਲੋ ਕੀਤਾ ਨਹੀਂ ਕੀਤਾ, ਉਹ ਜਿਹੜਾ ਰੈਜ਼ੋਲੂਸ਼ਨ ਸੀ, ਰਿਜ਼ੋਲਵ ਸੀਗਾ ਅਕਾਲ ਤਖਤ ਤੋਂ, ਉਹ ਉਹ ਚੀਜ਼ਾਂ ਚਰਚਾ ਚੱਲਦੀਆਂ ਰਹਿਣਗੀਆਂ। ਤੁਹਾਡੀ ਗੱਲ ਇਹ ਠੀਕ ਹੈ ਤੇ ਮੈਂ ਤੇ ਆਪ ਇਹ ਗੱਲ ਕਹਿਣਾ ਕਿ ਜਦੋਂ ਉਹ ਇਸ ਗੱਲ ਦਾ ਇਹ ਆਪਣੇ ਤੌਰ ਤੇ ਇਹ ਫੈਸਲਾ ਕਰ ਲੈਣਗੇ, ਕਿਉਂਕਿ ਸਿੱਖ ਕਿਤੇ ਇੱਕ ਪਾਰਟੀ 'ਚ ਤੇ ਹੈ ਨਹੀਂ, ਨਾ ਕੋਈ ਰੁਕਾਵਟ ਹੈਗੀ ਕਿਸੇ ਨੂੰ, ਸਿੱਖ ਤੇ ਸਾਰੀਆਂ ਹੀ ਪਾਰਟੀਆਂ 'ਚ ਆ, ਔਰ ਕੁਝ ਉਹਨਾਂ 'ਚ ਵੀ ਹੋਣਗੇ ਜਿਹੜੇ ਕਿਸੇ ਵੀ ਪਾਰਟੀ 'ਚ ਨਹੀਂ ਹੋਣਗੇ।
ਇਸ ਕਰਕੇ ਜਦੋਂ ਸਿੱਖ ਸਾਰੇ ਵਿਚਾਰਧਾਰਾ ਦੇ ਹੈਗੇ ਆ, ਕੋਈ ਮਨਾਹੀ ਨਹੀਂ ਹੈ, ਔਰ ਕੋਈ ਯੂਪੀ 'ਚ ਬੈਠੇ ਆ, ਕੁਝ ਵਿਦੇਸ਼ਾਂ 'ਚ ਬੈਠੇ, ਕੁਝ ਪੰਜਾਬ 'ਚ ਬੈਠੇ, ਸਾਰੇ ਰਲ ਮਿਲ ਕੇ ਜਦੋਂ ਸਿੱਖ ਹੈਗੇ ਆ, ਤਾਂ ਕੁਦਰਤੀ ਇਹ ਗੱਲ ਹੈਗੀ ਹੈ ਕਿ ਆਪਾਂ ਇਸ ਤਰੀਕੇ ਦਾ ਫੈਸਲਾ ਨਹੀਂ ਲੈ ਸਕਦੇ ਜਿਹੜੇ ਇੱਕ ਪਾਰਟੀ ਦੇ ਬੰਦਿਆਂ ਨੂੰ ਜਾਂ ਦੂਜਿਆਂ ਨੂੰ ਤੇ ਉਹ ਕਾਟ ਕਰੇ, ਪਰ ਜੇ ਕੋਈ ਨੇੜੇ ਤੇੜੇ ਦੇ ਆਪਣੇ ਹੋਰ ਪਾਰਟੀ ਦੇ ਫਰੰਟ ਦੇ ਬੰਦੇ ਹੋਣ ਤਾਂ ਉੱਥੇ ਉਹ ਦੂਸਰੇ ਢੰਗ ਨਾਲ ਉੱਥੇ ਲਾਗੂ ਕੀਤਾ ਜਾਵੇ। ਇਹਦੇ ਵਿੱਚ ਇੱਕ ਪੋਲੀਟੀਕਲ ਫਲਾ ਤੇ ਕਲੀਅਰਲੀ ਨਜ਼ਰ ਆਉਂਦਾ, ਜਿਹੜਾ ਕਿ ਉਹਨਾਂ ਨੂੰ ਮੈਂ ਕੱਲ ਵੀ ਗੱਲ ਕਹੀ ਸੀ, ਗਰੇਵਾਲ ਸਾਹਿਬ ਜਦੋਂ ਬੋਲ ਰਹੇ ਸੀ, ਅੱਜ ਫੇਰ ਆਪਾਂ ਮੈਂ ਉਸ ਗੱਲ ਨੂੰ ਦੁਹਰਾਉਣਾ ਚਾਹੂੰਗਾ ਕਿ ਉਹਨਾਂ ਨੂੰ ਇਸ ਗੱਲ ਦਾ ਆਪਣੇ ਹੀ ਘਰ ਦਾ ਮਸਲਾ ਕਿਵੇਂ ਹੱਲ ਕਰਨਗੇ, ਭਾਵੇਂ ਉਹ ਸੁਖਬੀਰ ਸਿੰਘ ਬਾਦਲ ਹੈਗੇ ਆ ਜਾਂ ਹੋਰ ਵੀ ਹੈਗੇ ਆ ਲੀਡਰ ਸਾਹਿਬਾਨ। ਇਸ ਕਰਕੇ ਆਸ਼ੂ ਜੀ, ਉਹਨਾਂ ਦਾ ਆਪਣੇ ਤੌਰ ਤੇ ਵੀ ਉਹ ਇੱਕ ਧਰਮ ਸੰਕਟ ਖੜਾ ਹੋਊਗਾ। ਜਿਵੇਂ ਕਿ harjindersinghdhami, ਉਹ SGPC ਦੇ ਪ੍ਰਧਾਨ ਵੀ ਹੈਗੇ ਆ, ਔਰ ਉਹ ਮੈਂ ਕਈ ਵਾਰੀ ਦੇਖਿਆ ਕਿ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਮੀਟਿੰਗਾਂ, ਖਾਸ ਕਰਕੇ ਜਿਸ ਤਰ੍ਹਾਂ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਉੱਥੇ ਬੈਠੇ ਹੁੰਦੇ ਆ। ਹੁਣ ਇਹ ਜਿਹੜੇ ਮਸਲੇ ਹੋਣਗੇ, ਇਹਨਾਂ ਦਾ ਮਸਲਿਆਂ ਦਾ ਉਹ ਹੁਣ ਰਾਜਨੀਤਿਕ ਲੀਡਰ ਦੇ ਤੌਰ ਤੇ ਹੋਣਗੇ ਕਿ ਧਾਰਮਿਕ ਲੀਡਰ ਦੇ, ਇੱਥੇ ਉਸ ਉਹਨਾਂ ਨੂੰ ਦੋਵਾਂ ਨੂੰ ਅਲੱਗ ਕਰਕੇ ਦੇਖ ਪਾਉਣਾ ਉਹ ਕਈ ਵਾਰੀ ਮੁਸ਼ਕਲ ਹੁੰਦਾ। ਉਹਨਾਂ ਦੇ ਆਪਣੇ ਘਰ 'ਚ ਹੀ ਸਭ ਤੋਂ ਪਹਿਲਾਂ ਇਹ ਪ੍ਰੋਬਲਮ ਆਉਣੀ ਆ। ਇਸ ਲਈ ਆਸ਼ੂ ਜੀ, ਮੈਨੂੰ ਇਹ ਲੱਗਦਾ ਕਿ ਇਸ ਨੂੰ ਦੁਬਾਰਾ ਰਿਵਿਊ ਕਰਨ ਦੀ ਲੋੜ ਆ, ਘੋਖਣ ਦੀ ਲੋੜ ਆ। ਦੂਸਰਾ, ਇਹਨਾਂ ਨੇ ਠੀਕ ਹੈ ਜੀ ਆਪਣੇ ਫੈਸਲੇ ਜਾਂ ਕੋਈ ਦਬਾਅ ਕਹਿ ਲਓ ਜਾਂ ਰਾਜਨੀਤਿਕ ਦਬਾਅ, ਕਿਉਂਕਿ ਕਈਆਂ ਲੋਕਾਂ 'ਚ ਗੁੱਸਾ ਵੀ ਹੈਗਾ ਇਸ ਗੱਲ ਦਾ ਜਿਹੜੇ ਅਜੇ ਵੀ ਉਸ ਪਰਿਵਾਰ ਨੂੰ ਨਫ਼ਰਤ ਕਰਦੇ ਆ। ਪਰ ਦੂਸਰੇ ਪਾਸੇ ਮੈਂ ਇਹ ਕਹਿਣਾ ਕਿ ਜਿਹੜੇ ਬੰਦਿਆਂ ਤੇ ਐਕਸ਼ਨ ਲਿਆ ਉਹਦੀ ਵੀ ਕੋਈ ਰਿਵਿਊ ਕਮੇਟੀ ਬਿਠਾ ਕੇ ਉਸ ਨੂੰ ਇਸ ਰਿਵਿਊ ਕਰ ਲੈਣਾ ਚਾਹੀਦਾ ਆ, ਕਿਉਂਕਿ ਮੈਨੂੰ ਲੱਗਦਾ ਕਿ ਉਹ ਤਤਪਰ ਇੱਕ ਕੁਝ ਕੁ ਲੋਕਾਂ ਨੂੰ ਖੁਸ਼ ਕਰਨ ਲਈ ਤੁਰੰਤ ਕੋਈ ਐਕਸ਼ਨ ਲੈ ਲਿਆ ਗਿਆ, ਉਹਦੇ ਸਾਰੇ ਆਸਪੈਕਟ ਦੇਖ ਲੈਣੇ ਚਾਹੀਦੇ ਆ। ਰਹੀ ਗੱਲ ਅੱਗੇ ਤੋਂ ਕੀ, ਮੈਂ ਇਹ ਕਹਿਣਾ ਕਿ ਅਜੇ ਵੀ ਕਾਂਗਰਸ ਨੂੰ ਇਸ ਗੱਲ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਸਿੱਖ ਜਗਤ ਦੇ ਵਿੱਚ ਜੇ ਉਹਨਾਂ ਨੇ ਆਪਣੀ ਪ੍ਰੋਪਰ ਜਗ੍ਹਾ ਪਾਉਣੀ ਹੈ, ਪਹਿਲਾਂ ਵਾਲੀ ਚੁਰਾਸੀ ਤੋਂ ਪਹਿਲਾਂ ਵਾਲੀ ਰੀਹੈਬਿਲਿਟੇਟ ਕਰਨੀ ਹੈ, ਤਾਂ ਉਹ ਕੋਈ ਸਿੱਖ ਸਮੁਦਾਇ ਦੇ ਨਾਲ ਆਪਣੇ ਪਾਰਟੀ ਵੱਲੋਂ ਸਰਕਾਰ ਜੇ ਨਹੀਂ ਵੀ ਹੈ ਤੇ ਘੱਟੋ ਘੱਟ ਕੋਈ ਸਾਂਝੀ ਕਮੇਟੀ ਬਣਾ ਕੇ ਇਸ ਮਾਮਲੇ ਦੇ ਵਿੱਚ ਉਹ ਹਾਜ਼ਰ ਹੋ ਜਾਣ। ਵੱਡੇ ਵੱਡੇ ਜਿਹੜੇ ਇੱਥੇ ਰਾਜੇ ਮਹਾਰਾਜੇ ਰਹੇ ਆ, ਉਹਨਾਂ ਨੂੰ ਜੇ ਸਿੱਖ ਜਗਤ ਮਾਫ ਕਰ ਸਕਦਾ, ਉਹਨਾਂ ਨੂੰ ਦੁਬਾਰਾ ਰੀਹੈਬਿਲਿਟੇਟ ਕਰ ਸਕਦਾ, ਉਹਨਾਂ ਦੀ ਸ਼ਾਨੇ ਸ਼ੌਕਤ ਨੂੰ, ਰਾਜਨੀਤਿਕ ਛਵੀ ਨੂੰ, ਤਾਂ ਹੁਣ ਵੀ ਕੁਝ ਨਹੀਂ ਹੋਇਆ ਹੈ। ਇਸ ਲਈ ਇਹ ਗੱਲ ਦੋਹਾਂ ਧਿਰਾਂ ਨੂੰ ਬੈਠ ਕੇ ਸੋਚਣੀ ਚਾਹੀਦੀ ਹੈ, ਨਹੀਂ ਤੇ ਇਹ ਸਵਾਲ ਬਾਰ-ਬਾਰ ਇਸੇ ਤਰੀਕੇ ਨਾਲ ਹੀ ਆਸ਼ੂ ਜੀ ਉੱਠਦੇ ਰਹਿਣਗੇ।
ਨਹੀਂ ਪ੍ਰੋਫੈਸਰ ਸਾਹਿਬ, ਇਹ ਤਾਂ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ ਕਿ ਕਿਸ ਨੂੰ ਖੁਸ਼ ਕਰਨਾ, ਸੁਭਾਵਿਕ ਤੌਰ ਤੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਖੁਸ਼ ਕਰਨ ਵਾਸਤੇ ਅਜਿਹੇ ਫੈਸਲੇ ਹੁੰਦੇ ਆ। ਪਰ ਮੈਂ ਸਿਆਸੀ ਤੌਰ ਤੇ ਇਸ ਚੀਜ਼ ਨੂੰ ਜੋ ਆਪਾਂ ਕਹੀਏ ਕਿ ਇਸ ਦਾ ਸਿੱਟਾ ਕੀ ਨਿਕਲੂ, ਨਤੀਜਾ ਕੀ ਨਿਕਲੂ, ਕਿ ਜਿਵੇਂ ਹੁਣ ਸਮਝੀਏ ਕਿ ਅਕਾਲੀ ਦਲ ਦੀ ਜਿਹੜੀ ਸਾਰੀ ਰਾਜਨੀਤੀ, ਪੁਰਾਣੀ ਰਾਜਨੀਤੀ ਕਾਂਗਰਸ ਦੇ ਖਿਲਾਫ ਤੇ ਸਿੱਖਾਂ ਦੇ ਖਿਲਾਫ ਵਧੀਕੀਆਂ ਕਾਂਗਰਸ ਦੀਆਂ ਇਸੇ ਉੱਪਰ ਟਿਕੀ ਹੋਈ ਸੀ, ਕਿ ਅੱਜ ਵੀ ਓਨਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਨੂੰ ਰਾਹੁਲ ਗਾਂਧੀ ਦੇ ਖਿਲਾਫ ਇਸ ਮਸਲੇ ਉੱਪਰ, ਇਸ ਮਸਲੇ ਨੂੰ ਉਭਾਰ ਕੇ ਮਿਲ ਸਕਦਾ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋਊਗਾ? ਕਿਉਂਕਿ ਜਿਹੜੀ ਰਾਹੁਲ ਗਾਂਧੀ ਦੀ ਛਵੀ ਉੱਭਰੀ ਹੈ, ਇੱਕ ਲੋਕ ਪਸੰਦ ਲੀਡਰ ਦੇ ਤੌਰ ਤੇ ਉੱਭਰੀ ਹੈ।
ਆਸ਼ੂ, ਇਹੀ ਗੱਲ ਹੁੰਦੀ ਹੈ ਕਿ ਆਪਾਂ ਰਾਜਨੀਤੀ ਨੂੰ ਇੱਕ ਦਿਨ ਦਾ ਖੇਲ ਜਾਂ ਸਤਾਈ ਦਾ ਖੇਲ ਜਾਂ ਉਨੱਤੀ ਦਾ ਪਾਰਲੀਮੈਂਟ ਦਾ ਖੇਲ ਨਾ ਦੇਖੀਏ, ਇਸ ਨੂੰ ਇੱਕ ਦਿਆਨਤਦਾਰੀ ਦਾ ਸਟੇਟ ਸਟੇਟਸਮੈਨਸ਼ਿਪ ਵੱਲੋਂ ਵੀ ਲੈਣਾ ਚਾਹੀਦਾ। ਇਹ ਸਾਰੇ ਰੌਲੇ ਦੇ ਵਿੱਚ ਇੱਕ ਜਿਹੜੀ ਚੰਗੀ ਗੱਲ ਹੋਈ ਆ ਕਿ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਨਹੀਂ ਦੇਖਿਆ ਇਸ ਬਾਰੇ, ਜਾਂ ਹੋਰ ਕਿਸੇ ਵੱਡੇ ਲੀਡਰ ਦਾ ਬਿਆਨ ਨਹੀਂ ਦੇਖਿਆ। ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਜਿਹੜੀ ਤੁਸੀਂ ਗੱਲ ਕਹਿ ਰਹੇ ਆ ਕਿ ਜੇ ਇਸ ਵੇਲੇ ਡੈਮੋਕ੍ਰੇਸੀ ਦਾ ਜਾਂ ਘੱਟ ਗਿਣਤੀਆਂ ਦੇ ਹੱਕ ਵਿੱਚ ਜਾਂ ਤੁਸੀਂ ਦਲਿਤਾਂ ਤੇ ਔਰਤਾਂ ਦੀ ਗੱਲ ਕਰਨ ਦੇ ਵਿੱਚ ਜਾਂ ਕੋਈ ਸੰਵਿਧਾਨ ਦੀ ਰੱਖਿਆ ਕਰਨ ਦੇ ਵਿੱਚ, ਦੇਸ਼ ਨੂੰ ਡੈਮੋਕ੍ਰੇਸੀ ਨੂੰ ਜਿਹੜੇ ਖਤਰੇ ਉਹਦੇ ਚ ਸਤਰਕ ਕਰਨ ਦੇ ਵਿੱਚ ਜੇ ਕੋਈ ਲੀਡਰ ਮੋਹਰਲੀ ਕਤਾਰ 'ਚ ਖੜਾ, ਤੇ ਉਹਨਾਂ ਚੋਂ ਉਹਨਾਂ ਲੀਡਰਾਂ ਚੋਂ ਇੱਕ ਰਾਹੁਲ ਗਾਂਧੀ ਆ, ਯੰਗ ਮਾਈਂਡ ਆ, ਡਟ ਕੇ ਜਿਹੜੀ ਲੜਾਈ ਦਿੰਦਾ, ਖੁੱਲ੍ਹ ਕੇ ਬਿਆਨ ਦਿੰਦਾ, ਕੋਈ ਕਿਸੇ ਕਿਸਮ ਦਾ ਨਿਝੱਕ ਹੋ ਕੇ। ਜੇ ਆਪਾਂ ਉਸ ਕਿਸਮ ਦੀ ਜਿਹੜੀ ਇੰਡੀਆ ਦੀ ਪੋਲਿਟਿਕਸ ਆ, ਕਿਉਂਕਿ ਦੇਖੋ ਪੰਜਾਬ ਦੀ ਪੋਲਿਟਿਕਸ ਨੂੰ ਇੱਕ ਪਾਸੇ ਰੱਖ ਕੇ ਦੇਖੋ, ਜਿਹੜੀ ਇੰਡੀਆ ਦੀ ਪੋਲਿਟਿਕਸ ਹੈ ਜਿਹਦੇ ਤੋਂ ਅਸੀਂ ਵੀ ਸਿੱਧੇ ਸਿੱਧਾ ਪੰਜਾਬੀ ਹਮੇਸ਼ਾ ਪ੍ਰਭਾਵਿਤ ਹੁੰਦਾ ਕਿ ਸੈਂਟਰ ਦੇ ਵਿੱਚ ਕਿਹੋ ਜਿਹੀ ਸ਼ਕਤੀ, ਉਹਦਾ ਫਰਕ ਤੇ ਪੈਂਦਾ ਹੀ ਆ ਨਾ। ਇਸ ਲਈ ਜੇ ਇਸ ਕਿਸਮ ਦੇ ਤਾਣੇ ਬਾਣੇ ਨੂੰ ਜਿਹੜਾ ਸਾਡਾ ਕਨਸਟੀਟਿਊਸ਼ਨਲ ਇਸ ਵੇਲੇ ਡੈਮੋਕ੍ਰੇਸੀ ਹੈ, ਉਸ ਨੂੰ ਬਰਕਰਾਰ ਰੱਖਣਾ, ਉਸ ਨੂੰ ਜਿੰਦਾ ਰੱਖਣਾ, ਉਸ ਨੂੰ ਹੋਰ ਉਹਦਾ ਭੱਠਾ ਨਹੀਂ ਬਹਿਣ ਦੇਣਾ, ਤਾਂ ਫਿਰ ਇਹ ਜ਼ਰੂਰੀ ਹੈ ਕਿ ਸਾਨੂੰ ਇਹੋ ਜਿਹੇ ਲੀਡਰਾਂ ਦੇ ਉੱਤੇ ਜਦੋਂ ਇਸ ਕਿਸਮ ਦੀ ਕੰਟਰੋਵਰਸੀ ਖੜੀ ਕਰਦੇ ਹਾਂ ਤਾਂ ਉਹਦੇ ਬਾਰੇ ਦੋ ਵਾਰੀ ਸੋਚਣਾ ਪਊਗਾ। ਮੈਂ ਤੇ ਬੜਾ ਸਾਫ਼ ਇਸ ਗੱਲ ਦੇ ਵਿੱਚ ਮੈਨੂੰ ਐਉਂ ਲੱਗਦਾ ਕਿ ਕੋਈ ਐਡਾ ਵੱਡਾ ਕੰਮ ਨਹੀਂ ਹੋਇਆ। ਦੂਸਰਾ, ਇਹ ਕੋਈ ਊਠ ਦੇ ਵੈਰ ਵਾਲੀ ਥੋੜੀ ਗੱਲ ਹੈ ਕਿ ਜਿਵੇਂ ਕਹਿੰਦੇ ਊਠ ਪਿੱਛੇ ਪੈ ਜਾਂਦਾ। ਇਹ ਗੱਲ ਤੁਸੀਂ ਵੀ ਕਹੀ ਹੈ ਤੇ ਸਾਰਾ ਜੱਗ ਜਾਣਦਾ ਕਿ ਜਿਹੜੇ ਦਾਦੀ ਦਾ ਕਿਸੇ ਕਿਸਮ ਦਾ ਕੋਈ ਕਸੂਰ ਆ ਜਾਂ ਇਹਨਾਂ ਦੇ ਪਿਤਾ ਜੀ ਦਾ ਕਸੂਰ ਆ, ਉਹ ਇਹ ਤੇ ਬੱਚੇ ਸੀਗੇ, ਉਹ ਤੇ ਆਪ ਬਾਰ-ਬਾਰ ਕਹਿੰਦੇ ਅਸੀਂ ਤੇ ਬਹੁਤ ਛੋਟੇ ਬੱਚੇ ਅਸੀਂ, ਸਾਡਾ ਤੇ ਆਪ ਦਿਲ ਦਹਿਲ ਗਿਆ ਜਦੋਂ ਲਹੂ 'ਚ ਲੱਥ-ਪੱਥ ਅਸੀਂ ਆਪਣੀ ਦਾਦੀ ਨੂੰ ਦੇਖਿਆ। ਉਹ ਵੀ ਇਸ ਗੱਲ ਦਾ ਗੁੱਸਾ ਕਰ ਸਕਦੇ ਆ ਕਿ ਦੇਖੋ ਜੀ ਤੁਸੀਂ ਸਾਡੀ ਦਾਦੀ ਨੂੰ ਮਾਰਿਆ, ਅਸੀਂ ਤੇ ਤੁਹਾਨੂੰ ਹੁਣ ਤੱਤੇ ਚਿਮਟੇ ਨਾਲ ਨਹੀਂ ਸੂਣਾ। ਇਸ ਤਰ੍ਹਾਂ ਨਹੀਂ ਹੈ। ਜਦ ਉਹਨਾਂ ਦੇ ਮਨ 'ਚ ਨਹੀਂ ਹੈ ਤੇ ਸਾਨੂੰ ਸਿੱਖ ਸਮੁਦਾਇ ਨੂੰ ਵੀ ਆਪਣਾ ਹਿਰਦਾ ਵੱਡਾ ਦਿਖਾ ਕੇ ਆਪਣੇ ਜਿਹੜੇ ਸਾਡੇ ਅਸੀਂ ਤੇ ਮੰਨਦੇ ਹਾਂ ਕਿ ਸਾਡਾ
ਨਹੀਂ ਨਹੀਂ
ਤੁਸੀਂ ਜ਼ਿਕਰ ਕੀਤਾ ਕਿ ਸਿੱਖ ਸਮੁਦਾਇ ਨੂੰ ਸੋਚਣਾ ਚਾਹੀਦਾ, ਕਿ ਸਿੱਖ ਸਮੁਦਾਇ ਨੂੰ ਸੋਚਣਾ ਚਾਹੀਦਾ ਜਾਂ ਕੁਝ ਕੁ ਲੀਡਰ ਜਿਹੜੀ ਆ ਸਾਰੀ ਚੀਜ਼ਾਂ ਕਰ ਰਹੇ ਹੈਗੇ ਆ, ਕਿਉਂਕਿ ਸਾਰਾ ਸਿੱਖ ਸਮਾਜ ਨਹੀਂ ਆਉਂਦਾ ਇਸ 'ਚ।
ਆਸ਼ੂ ਆਸ਼ੂ ਸਿੱਖ ਸਮੁਦਾਇ ਦੇ ਜਿਹੜੀ ਫਾਰਮਲ ਇੰਸਟੀਟਿਊਸ਼ਨਲ ਫਰੇਮ ਆ, ਉਹ ਤੇ ਐਸਜੀਪੀਸੀ ਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਆ ਸਾਡੇ, ਹੈ ਨਾ? ਤੇ ਉਹਨਾਂ ਉਹਨਾਂ ਨੂੰ ਸਿੱਖ ਸਮੁਦਾਇ ਦਾ ਮਤਲਬ ਇਕੱਲੇ ਇਕੱਲੇ ਸਿੱਖ ਨੇ ਨਹੀਂ ਸੋਚਣਾ, ਜਿਹੜੀ ਸਾਡੇ ਇੰਸਟੀਟਿਊਸ਼ਨਲ ਨੁਮਾਇੰਦਗੀ ਹੈ ਉਹਨੇ ਹੀ ਸੋਚਣਾ ਆ। ਔਰ ਉਹਨਾਂ ਦੇ ਵਿੱਚ ਹਰ ਹਰ ਸੋਚ ਦੇ ਬੰਦੇ ਆ। ਐਸਜੀਪੀਸੀ ਦੇ ਵਿੱਚ ਇਕੱਲੇ ਅਕਾਲੀ ਨਹੀਂ ਹੈਗੇ, ਉਹਦੇ ਚ ਹਰ ਸੋਚ ਦੇ ਆ, ਉਹਦੇ ਚ ਸੁਧਾਰਵਾਦੀ ਵੀ ਹੈਗੇ ਆ, ਉਹਦੇ ਚ ਕਾਂਗਰਸੀ ਵੀ ਹੈਗੇ ਆ, ਉਹਦੇ ਚ ਕੋਈ ਬੀਜੇਪੀ ਦੇ ਵੀ ਹੋ ਸਕਦੇ ਜਿਹੜੇ ਸਾਹਮਣੇ ਨਹੀਂ ਦਿਖਦੇ। ਇਸ ਕਰਕੇ ਉਸੇ ਸਿੱਖ ਬਾਡੀ ਨੂੰ, ਸਿੱਖ ਸਮੁਦਾਇ ਦੀ ਜਿਹੜੀ ਬਾਡੀ ਹੈਗੀ ਹੈ, ਉਸ ਨੂੰ ਇਸ ਬਾਰੇ ਰਿਵਿਊ ਕਰਨਾ ਚਾਹੀਦਾ ਆ। ਔਰ ਦੂਸਰਾ ਮੈਨੂੰ ਲੱਗਦਾ ਕਿ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੇ ਪਰਿਵਾਰਵਾਦ ਨੂੰ ਲੈ ਕੇ ਚੱਲਣਾ ਕਿ ਉਹ ਇੱਕ ਇਹੋ ਜਿਹਾ ਖੂਨ ਆ ਜਿਹੜਾ ਹੈ ਹੀ ਮਾੜਾ, ਇਹ ਫਿਊਡਲ ਸੋਚ ਦੇ ਵਿੱਚ ਹੋ ਸਕਦਾ, ਇਹ ਕਬਾਇਲੀ ਸੋਚ ਦੇ ਵਿੱਚ ਹੋ ਸਕਦਾ, ਕਿਉਂਕਿ ਜਿਹੜੇ ਕਬੀਲੇ ਸੀ ਉਹ ਹੈੱਡ ਹੰਟਿੰਗ ਵਾਲੇ ਨਾਰਥ ਈਸਟ ਵਿੱਚ ਵੀ ਹੁੰਦੇ ਸੀ। ਸਾਡੇ ਵੀ ਕਬੀਲੇ ਇੱਕ ਕਬੀਲੇ ਦੇ ਦੂਜੇ ਕਬੀਲੇ ਨਾਲ ਪੀੜ੍ਹੀ ਦਰ ਪੀੜ੍ਹੀ ਸੱਤ ਸੱਤ ਪੀੜ੍ਹੀਆਂ ਤੱਕ ਵੈਰ ਪੁਗਾਉਂਦੇ ਸੀ। ਇਹ ਉਸ ਕਿਸਮ ਦੀ ਰਾਜਨੀਤੀ ਨਹੀਂ ਹੈ, ਨਾ ਇਹ ਹੁਣ ਉਸ ਕਿਸਮ ਦਾ ਸਮਾਜ ਰਿਹਾ। ਸਮਾਜ ਉਸ ਤੋਂ ਬਹੁਤ ਅਲੱਗ ਤੇ ਬਦਲ ਚੁੱਕਾ ਆ। ਇਸ ਕਰਕੇ ਸਾਨੂੰ ਕਿਸੇ ਦੇ ਵੱਡੇ ਵਡੇਰੇ ਦੇ ਕਰਮਾਂ ਦੇ ਨਾਲ ਜੋੜ ਕੇ ਆਪਣਾ ਇਹਨਾਂ ਨੂੰ, ਜਿਹੜਾ ਨਵਾਂ ਨੌਜਵਾਨ ਆ, ਉਸ ਨੂੰ ਨਹੀਂ ਦੇਖਣਾ ਚਾਹੀਦਾ। ਸਾਨੂੰ ਇਹ ਦੇਖਣਾ ਚਾਹੀਦਾ ਕਿ ਕੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਿੱਖ ਸਿੱਖ ਸੰਸਥਾਨਾਂ ਦੀ ਇੱਜ਼ਤ ਕਰਦਾ, ਸਿੱਖ ਫਲਸਫੇ ਦੀ ਇੱਜ਼ਤ ਕਰਦਾ, ਸਿੱਖੀ ਦੀ ਇੱਜ਼ਤ ਕਰਦਾ। ਜੇ ਉਹ ਕਰਦਾ ਹੈ ਤੇ ਸਾਨੂੰ ਇਹ ਰਾਹ ਲੱਭਣਾ ਚਾਹੀਦਾ ਕਿ ਆਪਾਂ ਦੁਬਾਰਾ ਉਹ ਜਿਹੜੇ ਆਪਸੀ ਸਾਡੇ ਪੇੜੇ ਪਾੜੇ ਪਏ ਹੋਏ ਆ, ਭੇਦ ਭਾਵ ਆ, ਉਸ ਨੂੰ ਦੂਰ ਕਰਕੇ ਆਪਾਂ ਨੇੜੇ ਕਿਵੇਂ ਹੋਈਏ।
ਜੀ ਪ੍ਰੋਫੈਸਰ ਸਾਹਿਬ, ਤੁਸੀਂ ਸਮਾਂ ਦਿੱਤਾ, ਜੁੜੇ ਸਾਡੇ ਨਾਲ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।